ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਵੀਡੀਓ ਦੇ ਜਵਾਬ ਵਿੱਚ ਜਿੰਨੇ ਵੀ ਮੇਨ ਪਾਸਟਰ ਨੇ, ਉਹਨਾਂ ਨੇ ਵੀਡੀਓ ਬਣਾਈ। ਅੰਕੁਰ ਨਰੂਲਾ ਨੇ ਬਣਾਈ, ਖੋਜੇਵਾਲ ਵਾਲਿਆਂ ਨੇ ਬਣਾਈ, ਹਰਪ੍ਰੀਤ ਦਿਓਲ ਨੇ, ਜੈਪਾਲ ਫਿਰੋਜ਼ਪੁਰ ਵਾਲੇ ਨੇ ਬਣਾਈ, ਅਮਨਦੀਪ ਮਿਨਿਸਟਰੀ ਵਾਲੇ ਨੇ ਬਣਾਈ ਤੇ ਸੁਖਪਾਲ ਰਾਣੇ ਨੇ ਬਣਾਈ, ਸੁਖਵਿੰਦਰ ਰਾਜਾ ਨਾਂ ਦੇ ਪਾਸਟਰ ਨੇ ਬਣਾਈ, ਇੱਕ ਕੋਈ ਰਾਜਵਿੰਦਰ ਮਸੀਹ ਨਾਂ ਦਾ, ਪਤਾ ਨਹੀਂ ਮੁੱਛਲ ਜਿਹਾ ਕੀ ਨਾਂ ਉਹਦਾ ਅੰਮ੍ਰਿਤਸਰ ਦਾ, ਬੜਿਆਂ ਨੇ ਬਣਾਈ ਔਰ ਸਾਰਿਆਂ ਨੇ ਮੰਨਿਆ। ਮੈਂ ਜੋ ਕੁਛ ਵੀ ਬੋਲਿਆ ਹੈ, ਬਾਈਬਲ ਦੇ ਵਿੱਚ ਲਿਖਿਆ ਹੈ, ਬਾਈਬਲ ਦੇ ਵਿੱਚੋਂ ਬੋਲਿਆ ਹੈ, ਇੱਕ ਅੱਖਰ ਵੀ ਵੱਧ ਘੱਟ ਨਹੀਂ ਬੋਲਿਆ। ਤੇ ਇਹ ਗੱਲ ਵੀ ਸਾਰਿਆਂ ਨੇ ਮੰਨੀ, ਕਹਿੰਦੇ ਅਸੀਂ ਕਿਹੜਾ ਲੂਤ ਨੂੰ ਮੰਨਦੇ ਆਂ ਜਾਂ ਦਾਊਦ ਨੂੰ ਮੰਨਦੇ ਆਂ, ਜਿਨ੍ਹਾਂ ਬਾਰੇ ਇਹ ਲਿਖੀਆਂ ਰੇਪ ਸਟੋਰੀਆਂ। ਤੇ ਯਾਰ, ਜੇ ਤੁਸੀਂ ਮੰਨਦੇ ਹੈ ਨਹੀਂ, ਫਿਰ ਗੁੱਸਾ ਕਿਹੜੀ ਗੱਲ ਦਾ ਤੁਹਾਨੂੰ? ਔਰ ਦੂਜੀ ਗੱਲ ਇਹ, ਮੇਰੇ ਖਿਲਾਫ ਊਲ ਜਲੂਲ ਜਾਂ ਕੁਛ ਬੋਲਦੇ ਸਿਰਫ ਉਹੀ ਨੇ ਜਿਹੜੇ ਅਨਪੜ੍ਹ ਨੇ। ਪੜ੍ਹਿਆ ਲਿਖਿਆ ਪਾਸਟਰ ਮੇਰੇ ਖਿਲਾਫ ਕੋਈ ਨਹੀਂ ਬੋਲਿਆ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹ ਸਭ ਕੁਝ ਲਿਖਿਆ ਹੈ। ਤੇ ਦੂਜੀ ਗੱਲ ਇਹ ਆ, ਇਹਨਾਂ ਦਾ ਕੰਮ ਕਰਨ ਦਾ ਤਰੀਕਾ ਕੀ ਆ? ਇਹ ਕੀ ਕਰਦੇ ਆ? ਸਭ ਤੋਂ ਪਹਿਲਾਂ ਇਹਨਾਂ ਨੇ ਆਪਣੀ ਟਰੋਲ ਆਰਮੀ ਬਣਾਈ ਹੈ, ਇੱਕ 2-3 ਹਜ਼ਾਰ ਬੰਦੇ ਦਾ ਇੱਕ ਗਰੁੱਪ ਆ, ਖਾਸ ਕਰਕੇ ਇਹਨਾਂ ਦਾ ਖਾਂਬਰਾ ਚਰਚ ਵਾਲਿਆਂ ਦਾ। ਉਹ ਕੀ ਕਰਦੇ ਆ, ਜਿਹੜਾ ਵੀ ਬੰਦਾ ਵੀਡੀਓ ਪਾਉਂਦਾ ਵਾ ਜਾਂ ਕੋਈ ਮੇਰੇ ਹੱਕ 'ਚ ਕਮੈਂਟ ਕਰੇਗਾ ਤੇ ਇਹਨਾਂ ਨੇ ਸਾਰਿਆਂ ਨੇ ਉਹਦੇ ਦੁਆਲੇ ਹੋ ਜਾਣਾ, IT cell ਵਾਲਿਆਂ ਨੇ। ਭਾਵੇਂ ਰਾਤ ਦੇ 1 ਵਜੇ ਪੋਸਟ ਪਾਵੇ, ਭਾਵੇਂ ਰਾਤ ਦੇ 2 ਵਜੇ, ਉਸੇ ਟਾਈਮ ਇਹ ਉਹਦੀ ਵੀਡੀਓ ਤੇ ਗੰਦ ਪਾਉਣਗੇ ਤੇ ਗਲਤ ਬੋਲਣਗੇ ਤੇ ਗਾਲਾਂ ਕੱਢਣਗੇ। ਉਹਦੇ ਵਿੱਚ ਜ਼ਿਆਦਾਤਰ ਇੱਕ ਕਮਿਊਨਿਟੀ ਭਰਤੀ ਕੀਤੀ ਹੈ ਇਹਨਾਂ ਨੇ, ਜਿਹੜੀ ਕਿ ਗਾਲਾਂ ਕੱਢਣ ਵਿੱਚ ਮਾਹਰ ਹੈ। ਵਾਲਮੀਕੀ ਹੈ ਤੇ ਆਪਣੇ ਜਿਹੜੇ ਭਰਾ ਸਾਡੇ ਮਜ਼੍ਹਬੀ ਸਿੱਖ ਭਰਾ ਜਿਹੜੇ ਕਨਵਰਟ ਹੋਏ ਨੇ, ਉਹ ਇਹਨੇ ਆਪਣੇ IT cell 'ਚ ਜ਼ਿਆਦਾ ਭਰਤੀ ਕੀਤੇ ਨੇ, ਜਿਹੜੇ ਗੰਦੀਆਂ ਗਾਲਾਂ ਕੱਢਣ 'ਚ ਮਾਹਿਰ ਹੁੰਦੇ ਨੇ। ਤੇ ਫਿਰ ਇਹ ਕੀ ਕਰਦੇ ਆ, ਬੰਦੇ ਨੂੰ ਜੇ ਨਹੀਂ ਹਟਦਾ ਤੇ ਬੰਦਾ ਫਿਰ ਡਰਾਉਂਦੇ ਆ। ਫਿਰ ਇਹਨਾਂ ਨੇ ਜਿਹੜੇ ਗੈਂਗਸਟਰ ਭਰਤੀ ਕੀਤੇ ਹੁੰਦੇ ਆ, ਉਹ ਵੀਡੀਓ ਦਿੰਦੇ ਆ, ਭੇਜਦੇ ਆ। ਹੁਣ ਮੇਰੇ ਵੱਲ ਕਦੇ AK-47, ਕਦੇ ਰਿਪੀਟਰ ਗਨ ਮੇਰੇ ਵੱਲ ਨੂੰ ਕਰਕੇ ਤੇ ਵੀਡੀਓ ਪਾ ਦਿੰਦੇ ਨੇ ਮੈਨੂੰ ਡਰਾਉਣ ਵਾਸਤੇ, ਕਦੇ ਮੇਰੀ ਗੱਡੀ ਦਾ ਪਿੱਛਾ ਕਰਦੇ ਆ। ਹੁਣ ਪਿੱਛੇ ਜਿਹੇ ਸਾਈਡ ਮਾਰ ਕੇ ਇਹਨਾਂ ਨੇ ਮੇਰੀ ਗੱਡੀ ਤੋੜ ਦਿੱਤੀ। ਤੇ ਇਹ ਕੀ ਕਰਦੇ ਆ ਵੀ ਬੰਦੇ ਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕਰਦੇ ਆ, ਡਰਾਉਣ ਦੀ ਕੋਸ਼ਿਸ਼ ਕਰਦੇ ਆ। ਬਹੁਤੇ ਬੰਦੇ ਡਰ ਕੇ ਝੁਕ ਜਾਂਦੇ ਆ, ਕਬੀਲਦਾਰ ਬੰਦੇ ਡਰ ਜਾਂਦੇ ਆ। ਮੇਰੇ ਤੇ ਅੱਗੇ ਪਿੱਛੇ ਹੈ ਨਹੀਂ ਕੋਈ, ਮੈਂ ਤਾਂ ਨਹੀਂ ਡਰਿਆ, ਤਾਂ ਨਹੀਂ ਪਰਵਾਹ ਕੀਤੀ ਇਹਨਾਂ ਦੀ। ਤੇ ਜੇ ਬੰਦਾ ਫੇਰ ਵੀ ਨਹੀਂ ਝੁਕਦਾ, ਫਿਰ ਪ੍ਰਸ਼ਾਸਨ ਤੇ ਇਹਨਾਂ ਦੀ ਪੂਰੀ ਪਕੜ ਆ।
ਇਹਨਾਂ ਨੇ ਮੇਰਾ ਫੇਸਬੁੱਕ, ਇੰਸਟਾਗ੍ਰਾਮ ਤੇ WhatsApp group ਸਾਰਾ ਕੁਝ ਬੰਦ ਕਰਾ ਦਿੱਤਾ। ਪ੍ਰਸ਼ਾਸਨ ਦੀ ਵੀ ਮੈਨੂੰ ਹੈਰਾਨਗੀ ਆ। ਐਸਐਸਪੀ ਸਾਹਿਬ ਨੂੰ ਮੇਰੀ ਬੇਨਤੀ ਹੈ ਵੀ ਤੁਸੀਂ ਘੱਟੋ ਘੱਟ ਇਨਕੁਆਇਰੀ ਤਾਂ ਕਰਾਓ ਵੀ ਇਸ ਬੰਦੇ ਨੇ ਜਦ ਕੁਝ ਗਲਤ ਬੋਲਿਆ ਨਹੀਂ, ਤੁਸੀਂ ਮੇਰਾ ਅਕਾਊਂਟ ਕਿੱਦਾਂ ਬੰਦ ਕਰ ਦਿੱਤਾ? ਫੇਸਬੁੱਕ ਤੁਸੀਂ ਮੇਰੀ ਬੰਦ ਕਰਤੀ, ਇੰਸਟਾਗ੍ਰਾਮ ਬੰਦ ਕਰਤਾ। ਮੈਂ ਤੇ ਇੱਕ ਅੱਖਰ ਵੀ ਨਹੀਂ ਬੋਲਿਆ ਗਲਤ। ਜੋ ਹੂਬਹੂ ਲਿਖਿਆ ਹੈ ਉਹ ਮੈਂ ਪੜ੍ਹ ਕੇ ਦੱਸਿਆ। ਤੇ ਤੁਸੀਂ ਇਸ ਤਰ੍ਹਾਂ ਤੇ ਫਿਰ ਗੂਗਲ ਤੇ ਵੀ ਕੇਸ ਕਰੋ ਤੇ YouTube ਤੇ ਵੀ ਕਰੋ। ਮੈਂ ਜੋ ਕੁਝ ਬੋਲਿਆ ਹੈ ਸਾਰੀ ਸਮੱਗਰੀ ਗੂਗਲ ਤੇ ਹੈ। ਇੱਕ ਵੀ ਅੱਖਰ ਮੈਂ ਵੱਧ ਘੱਟ ਬੋਲਿਆ ਹੀ ਨਹੀਂ। ਬਕਾਇਦਾ ਮੈਂ ਪ੍ਰਿੰਟ ਲਾਏ ਨੇ ਨਾਲ ਬਾਈਬਲ ਦੇ, ਬਾਈਬਲ ਦੇ ਵਿੱਚੋਂ ਮੈਂ ਸਾਰਾ ਬੋਲਿਆ ਹੈ। ਤੇ ਹੋਰ ਗੱਲ ਜਿਹੜੀ ਕਰਨੀ ਹੈ, ਹਰਪ੍ਰੀਤ ਦਿਓਲ ਨੇ ਵੀਡੀਓ ਦੇ ਵਿੱਚ ਇਹ ਕਿਹਾ, ਕਹਿੰਦਾ ਸਾਰੇ ਹੀ ਧਰਮ ਗ੍ਰੰਥਾਂ ਦੇ ਵਿੱਚ ਅਸ਼ਲੀਲਤਾ ਹੈਗੀ ਆ। ਮੇਰਾ ਚੈਲੰਜ ਹੈ, ਸਾਬਤ ਕਰਕੇ ਦੱਸੋ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 15 ਭਗਤਾਂ ਦੀ ਬਾਣੀ ਦਰਜ ਆ। ਭਗਤ ਕਬੀਰ ਜੀ, ਫਰੀਦ ਜੀ, ਰਵਿਦਾਸ ਜੀ, ਧੰਨਾ ਜੀ, ਤਰਲੋਚਨ ਜੀ, ਜੈਦੇਵ ਜੀ, ਨਾਮਦੇਵ ਜੀ, ਸਤਨਾਮ ਜੀ, ਸੈਣ ਜੀ, ਬੇਣੀ ਜੀ, ਪਰਮਾਨੰਦ ਜੀ, ਰਾਮਾਨੰਦ ਜੀ, ਸੂਰਦਾਸ ਜੀ, ਭੀਖਣ ਜੀ, ਪੀਪਾ ਜੀ। ਕਿਸੇ ਦੇ ਜੀਵਨ ਦਾ ਇੱਕ ਵੀ ਗਲਤ ਪੱਖ ਦੱਸ ਦਿਓ ਲੱਭ ਕੇ। ਭੱਟ ਸਾਹਿਬਾਨ 11 ਨੇ। ਹਰੀਬੰਸ ਜੀ, ਬਲ ਜੀ, ਮਥੁਰਾ ਜੀ, ਗਿਆਂਦ ਜੀ, ਨਲ ਜੀ, ਭੱਲ ਜੀ, ਸੱਲ ਜੀ, ਭਿੱਖਾ ਜੀ, ਕੀਰਤ ਜੀ, ਜਾਲਪ ਜੀ, ਕਲਸਹਾਰ ਜੀ। ਕਿਸੇ ਦੇ ਜੀਵਨ ਦਾ ਇੱਕ ਵੀ ਤੁਸੀਂ ਨੈਗੇਟਿਵ ਪੱਖ ਲੱਭ ਕੇ ਦੱਸ ਦਿਓ। ਤਿੰਨ ਗੁਰਸਿੱਖ ਸੱਤਾ ਜੀ, ਬਲਵੰਡ ਜੀ, ਸੁੰਦਰ ਜੀ, ਤਿੰਨਾਂ ਦੇ ਜੀਵਨ ਦਾ ਇੱਕ ਵੀ ਨੈਗੇਟਿਵ ਪੱਖ ਲੱਭ ਕੇ ਦੱਸ ਦਿਓ। ਤੇ ਇਹ ਜਿਹੜੇ ਆ ਮਤਲਬ ਗੁਰੂ ਸਾਹਿਬ ਦੇ ਬਾਰੇ ਤੇ ਕੋਈ ਬੋਲ ਹੀ ਨਹੀਂ ਸਕਦਾ, ਕੋਈ ਜੰਮਿਆ ਹੀ ਨਹੀਂ ਬੋਲਣ ਵਾਲਾ, ਤੇ ਉਹਨਾਂ ਦੇ ਖਿਲਾਫ ਹੋ ਵੀ ਸਕਦਾ ਨਹੀਂ ਕੁਝ ਵੀ। ਤੇ 31 ਰਾਗਾਂ ਦੇ ਵਿੱਚੋਂ ਕਿਸੇ ਇੱਕ ਵੀ ਰਾਗ ਦੇ ਵਿੱਚ ਕੋਈ ਨੈਗੇਟਿਵ ਚੀਜ਼ ਲੱਭ ਕੇ ਦੱਸ ਦਿਓ। ਸ੍ਰੀ ਰਾਗ, ਮਾਝ ਰਾਗ, ਗੌੜੀ ਰਾਗ, ਆਸਾ ਰਾਗ, ਗੂਜਰੀ ਰਾਗ, ਦੇਵਗੰਧਾਰੀ ਰਾਗ, ਬਿਹਾਗੜਾ ਰਾਗ, ਵਡਹੰਸ, ਸੋਰਠ, ਧਨਾਸਰੀ, ਜੈਸਰੀ, ਟੋਡੀ, ਬੈਰਾੜੀ, ਤਿਲੰਗ, ਸੂਹੀ, ਬਿਲਾਵਲ, ਗੋਂਡ, ਰਾਮਕਲੀ, ਨਟ ਨਰਾਇਣ, ਮਾਲੀ ਗੌੜਾ, ਮਾਰੂ, ਤੁਖਾਰੀ, ਕੇਦਾਰਾ, ਭੈਰੋ, ਬਸੰਤ, ਸਾਰੰਗ, ਮਲਾਰ, ਕਾਨੜਾ, ਕਲਿਆਣ, ਪ੍ਰਭਾਤੀ, ਜੈਜਾਵੰਤੀ। ਕਿਸੇ ਇੱਕ ਵੀ ਰਾਗ ਦੇ ਵਿੱਚ ਕੋਈ ਅਸ਼ਲੀਲਤਾ ਲੱਭ ਕੇ ਦੱਸ ਦਿਓ, ਮੈਂ ਤੁਹਾਨੂੰ ਫੇਰ ਮੰਨੂਗਾ। ਐਵੇਂ ਨਹੀਂ ਚੱਕ ਕੇ ਦੂਸ਼ਣ ਲਾ ਦਈਦਾ ਕਿਸੇ ਦੇ ਉੱਤੇ। ਬਾਈਬਲ ਦੇ ਵਿੱਚ ਮੈਂ ਲਿਖਿਆ ਤੇ ਪੜ੍ਹਿਆ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ। ਸਾਡੇ ਨਾਲ ਹੋਰ ਕਿਸੇ ਗ੍ਰੰਥ ਦੀ ਗੱਲ ਨਹੀਂ ਕਰਨੀ, ਅਸੀਂ ਨਹੀਂ ਕਿਸੇ ਨੂੰ ਮੰਨਦੇ ਸਿਵਾਏ ਗੁਰੂ ਗ੍ਰੰਥ ਸਾਹਿਬ ਤੋਂ। ਉਹਦੇ ਵਿੱਚੋਂ ਕੋਈ ਨੈਗੇਟਿਵ ਲੱਭ ਕੇ ਦੱਸੋ ਸਾਨੂੰ। ਇਹਨਾਂ ਦੇ IT cell ਵਾਲੇ ਰੌਲਾ ਪਾਉਂਦੇ ਨੇ ਜੀ, ਦਸਮ ਗ੍ਰੰਥ ਦੇ ਵਿੱਚ ਆਹ ਲਿਖਿਆ, ਉਹ ਲਿਖਿਆ। ਉਹਦੇ 'ਚ ਸਾਡੇ ਕਿਸੇ ਗੁਰੂ ਸਿੱਖ ਦਾ ਜਾਂ ਗੁਰੂ ਦਾ ਜੀਵਨ ਨਹੀਂ ਲਿਖਿਆ ਕਿਸੇ ਦਾ ਗਲਤ। ਉਹ ਮਨੋਕਲਪਿਤ ਕਹਾਣੀਆਂ ਨੇ ਜਿਹਦੀਆਂ ਤੁਸੀਂ ਗੱਲ ਕਰਦੇ ਹੋ। ਤੇ ਇਹ ਸਾਬਤ ਕਰਕੇ ਦੱਸਣਾ ਪੈਣਾ ਹੁਣ ਦਿਓਲ ਜੀ ਤੁਹਾਨੂੰ, ਨਹੀਂ ਤਾਂ ਤੁਹਾਡੇ ਤੇ ਵੀ ਪਰਚਾ ਹੋਊਗਾ। ਇਹ ਯਾਦ ਰੱਖਿਓ, ਹੁਣ ਇਕੱਲੇ ਮੇਰੇ ਤੇ ਨਹੀਂ ਝੂਠੇ ਪਰਚੇ ਹੋ ਸਕਦੇ, ਤੁਹਾਡੇ ਲਈ ਵੀ ਕਾਨੂੰਨ ਬਰਾਬਰ ਹੈ। ਹਿੰਦੁਸਤਾਨ ਦੇ ਸੰਵਿਧਾਨ 'ਚ ਇਹ ਸਾਰਿਆਂ ਨੂੰ ਬਰਾਬਰ ਹੱਕ ਹੈ ਬੋਲਣ ਦਾ, ਪਰ ਬੋਲਣ ਦਾ ਕੋਈ ਇਹ ਮਤਲਬ ਠੋਸ ਸਬੂਤ ਹੋਣਾ ਚਾਹੀਦਾ, ਕੋਈ ਦਲੀਲ ਹੋਣੀ ਚਾਹੀਦੀ ਆ, ਕੋਈ ਤੱਥ ਹੋਣੇ ਚਾਹੀਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।